ਕਿਹਾ ਝੋਨਾ ਤਾਂ ਆਪਣਾ ਪੂਰਾ, ਘਾਹ ਤਾਂ ਐਤਕੀਂ ਬਾਹਲਾ ਹੋਇਆ ਨਹੀਂ ਆ, ਪਨੀਰੀ ਚੰਗੀ ਸੀ ਆਪਣੀ, ਹੈਨਾ?
ਬਹੁਤ ਵਧੀਆ ਯਾਰ।
ਬਹੁਤ ਵਧੀਆ ਸੀ ਕੰਮ ਐਤਕੀਂ ਯਾਰ। ਯਾਰ, ਆਪਣਾ ਲੰਗੂਰ ਨਹੀਂ ਦੀਂਹਦਾ ਪਿਆ ਜੱਗਾ ਕਿਸੇ ਪਾਸੇ ਯਾਰ।
ਘਾਹ ਕੱਢਣ ਤੇ ਲਾਇਆ ਸੀਗਾ ਯਾਰ।
ਹੈਂ?
ਕਿੱਧਰ ਗਿਆ?
ਇਹ ਮੇਰੇ ਹਿਸਾਬ ਨਾਲ ਘਾਹ ਨਹੀਂ ਕੱਢਦਾ ਇਹ ਯਾਰ ਆਪਣੇ ਮਗਰੋਂ।
ਓ ਸਾਹਿਬਾ ਸੁੱਤੀ ਰਹਿ ਗਈ, ਪੁੰਨੂ ਲੈ ਗਿਆ ਊਠ ਭਜਾ ਕੇ ਓਏ।
ਇਹ ਗਾ ਰਿਹਾ ਯਾਰ।
ਓ ਸਾਹਿਬਾ ਸੁੱਤੀ ਰਹਿ ਗਈ, ਪੁੰਨੂ ਲੈ ਗਿਆ ਬੋਤਾ ਭਜਾ ਕੇ ਸਾਹਿਬਾ।
ਇਹਨੇ ਕਾਹਦਾ ਕੰਮ ਕਰਨਾ, ਉਹ ਪਿਆ ਮਿਰਜ਼ਾ ਬਣਿਆ ਭੈਣ ਦੀ ਤਣੀ ਹੋਇਆ।
ਉਹ ਗੱਲ ਤੇਰੀ ਠੀਕ ਆ ਜੱਗਿਆ, ਇਹਨੇ ਕੰਮ ਕਾਹਦਾ ਕਰਨਾ ਯਾਰ? ਜਿੰਨਾ ਚਿਰ ਆਪਾਂ ਕੋਲੇ ਹੁੰਨੇ ਆ ਨਾ, ਉਨਾ ਚਿਰ ਤਾਂ ਇਹ ਕੰਮ ਕਰਦਾ, ਨਹੀਂ ਤੇ ਕੋਠੇ ਤੇ ਚੜ੍ਹ ਕੇ ਮਿਰਜ਼ਾ ਬਣ ਕੇ ਪੈ ਜਾਂਦਾ ਯਾਰ। ਆ ਕਰੀਏ ਇਹਦੇ ਨਾਲ ਗੱਲਬਾਤ। ਓ ਵੱਡਿਆ ਮਿਰਜ਼ਿਆ, ਓ ਗਾਣਾ ਤਾਂ ਚੱਜ ਦਾ ਗਾ ਲਾ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ।
ਮੇਰੀ ਮਰਜ਼ੀ।
ਤੈਨੂੰ ਝੋਨਾ ਪਚਰਨ ਨੂੰ ਘੱਲਿਆ ਸੀਗਾ।
ਮੇਰੀ ਮਰਜ਼ੀ।
ਨਾਲੇ ਤੈਨੂੰ ਮੋਟਰ ਛੱਡਣ ਲਈ ਭੇਜਿਆ ਸੀਗਾ, ਕੀ ਗੱਲ ਆ, ਮੋਟਰ ਨਹੀਂ ਛੱਡੀ?
ਯਾਰ, ਮੇਰੀ ਮਰਜ਼ੀ।
ਝੋਨੇ ਚੋਂ ਘਾਹ ਕਿਹਨੇ ਕੱਢਣਾ?
ਮੇਰੀ ਮਰਜ਼ੀ।
ਇੱਕ ਵਾਰੀ ਥੱਲੇ ਉਤਰ ਆ, ਫੇਰ ਕਰਦਾ ਤੇਰੇ ਨਾਲ ਗੱਲ।
ਉਹ ਕਾਲਿਆ, ਮੈਨੂੰ ਤਰੀਕਾ ਹੈਗਾ, ਐ ਨਾ ਸੋਚ ਕਿਵੇਂ ਥੱਲੇ ਲਾਹੁਣ ਦਾ।
ਕਿਹੜਾ ਤਰੀਕਾ ਤੇਰੇ ਕੋਲੇ? ਲਿਆ ਫਿਰ, ਇੱਕ ਵਾਰੀ ਥੱਲੇ ਆ ਜਾ ਪੁੱਤ। ਆ ਠੀਕ ਆ ਜੱਗਿਆ, ਥੱਲੇ।
ਹੁਣ ਥੱਲੇ ਉਤਰੂਗਾ।
ਹਨਾ? ਓਏ, ਭੁਜੀਆ ਤਾਂ ਖਾ ਲਾ, ਆ ਜਾ।
ਲੈ, ਇਹ ਕੰਮ ਦੀ ਗੱਲ ਹੁਣ ਤੁਸੀਂ ਬਾਅਦ ਚ ਕੀਤੀ ਆ, ਪਹਿਲਾਂ ਐਵੇਂ ਆਣ ਕੇ ਮੇਰਾ ਕੰਨ ਖਾਈ ਗਿਆ।
ਆ ਲੈ, ਆ ਜਾ, ਆ ਜਾ ਥੱਲੇ।
ਆਉਣਾ। ਅੱਜ ਕਿਹੜੇ ਬਾਬੇ ਨੇ ਅਕਲ ਦੇਤੀ ਤੁਹਾਨੂੰ? ਭੁਜੀਆ ਲਿਆ ਕੇ ਅੱਜ ਦੇਤਾ ਤੁਸੀਂ ਮੈਨੂੰ। ਆਉਣਾ, ਆਉਣਾ।
ਫੜ ਲੈ ਇਹਨੂੰ ਵੱਡੇ ਮਿਰਜ਼ੇ।
ਓ ਨਾ ਯਾਰ, ਓ ਕੀ ਗੱਲ ਹੋ ਗਈ ਯਾਰ? ਓ ਤੁਸੀਂ ਕੁੱਟੀ ਕਾਹਤੋਂ ਜਾਂਦੇ ਯਾਰ ਮੈਨੂੰ?
ਸਾਡੀ ਮਰਜ਼ੀ।
ਸਾਰਾ ਟੱਬਰ ਹੀ ਪੈ ਗਿਆ ਓਏ।
ਓ ਛੱਡ ਦੋ ਯਾਰ, ਬਸ ਕਰੋ ਯਾਰ ਹੁਣ ਤਾਂ।
ਓ ਬੱਬੇ।
ਸਾਡੀ ਮਰਜ਼ੀ।
ਕੀ ਹੋ ਗਿਆ ਤੁਹਾਨੂੰ?
No, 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 no.
ਇਹ ਮਰਜ਼ੀ।